ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਬੈੜ ਸੂਈ ਵੀ ਆ ਕਾਫੀ ਕਲਰ ਦੇ ਵਿੱਚ, ਪਿੱਛੇ ਵੀ ਇਹਦੇ ਬੱਚੀ ਆ, ਮਿਲਕਿੰਗ ਕਰਕੇ ਦੁੱਧ ਦਿਖਾਉਣਾ। ਆਓਗੇ ਵੀਰ ਨਾਲ ਕਰੀਏ ਗੱਲ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਅੱਗੇ ਦੀ ਚਵਾਈ ਸ਼ੁਰੂ ਕਰਾਂਗੇ, ਬਾਕੀ ਵੀਰ ਤੋਂ ਪੁੱਛਦੇ ਆ ਕਿੰਨੇ ਦਿਨ ਹੋ ਗਏ ਸੂਈ ਨੂੰ, ਕੀ ਇਹਦੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਜਿਹੜੇ ਅੱਜ ਆਪਾਂ ਜਰਸੀ ਕਾਫੀ ਕਲਰ 'ਚ ਦੇਖੀ ਜਾਂਦੇ ਹਾਂ, ਕਿਹੜਾ ਸੂਆ ਬਾਈ ਜੀ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਆ, ਰੀਜਨਲ ਮੂੰਹ ਛੇ ਦੰਦ ਦਾ, ਕਹਿਣ ਦੀ ਗੱਲ ਨਹੀਂ ਹੈਗੀ ਜੀ।
ਚਵਾਈ ਸ਼ੁਰੂ ਕਰ ਦਿਓ ਜੀ।
ਚਵਾਈ ਵੀ ਆਪਾਂ ਬਈ ਆ ਦੇਖ ਲਵਾਂ, ਬੜਾ ਥਣ ਦਿਖਾ ਦੇ ਬਈ ਚਾਰ ਇੱਕ ਵਾਰੀ ਪਹਿਲਾਂ ਤਾਂ ਬਈ, ਚਾਰ ਕੋਲ ਲਵੇ ਹੋ ਕੇ ਦਿਖਾ ਦੇ ਥਣ ਦੇ ਪਹਿਲਾਂ, ਪਸਮਾ ਪਸਮੂ ਦੇ ਲੈ ਵੀ ਐਨ ਪਿਆ ਗਾ
ਉਹ ਥਣ ਦੇਖ ਸਕਦੇ ਹੋ ਚਾਰੇ ਨਿੱਕੜ ਜਮਾ। ਥਣ ਕਿਆ ਬਾਤ ਆ, ਹੱਥੀ ਚਵਾਈ ਦਾ ਥਣ ਹਨਾ।
ਹੱਥੀ ਚ ਬਈ ਆ। ਪਹਿਲਾਂ ਮੂਹਰੇ ਥਣ ਦਿਖਾ ਦੇ ਬਈ ਚਵਾਈ।
ਸੋ ਚਵਾਈ ਦੇਖੋ ਕਿਆ ਬਾਤ ਆ, ਨਿਆਣਾ ਪਾਓ ਤੇ ਆਰਾਮ ਨਾਲ ਥੱਲੇ ਬਹਿ ਜਾਓ। ਤੇ ਬਾਕੀ ਹਵਾਨੇ ਤੇ ਨਾੜਾ ਬਹੁਤ ਚੰਗੇ ਦਿਖਾਈ ਦਿੰਦੀਆਂ ਹਨਾ।
ਦੁੱਧ ਬਾਈ ਹੁਣ ਵੀਹ ਕਿਲੋ ਦੇ ਉੱਤੇ ਤਿਆਰ ਆ ਖੁੱਲਾ,
ਦੋ ਟਾਈਮ ਬਣਾ ਦਾਂਗੇ, ਅਠਾਰਾਂ ਨਿਬੜੂ ਜਮਾ।
ਤਿੰਨ ਟਾਈਮ ਚਾਰ ਟਾਈਮ ਬਾਈ ਮਿਲਣੇ, ਪਰ ਐ ਨਹੀਂ ਕੋਈ ਹਜ਼ਾਰ ਰੁਪਏ ਪਾ ਕੇ ਸਾਈ ਵੀ ਉਹ ਕਰਦੇ ਬਾਈ, ਇਹੀ ਆਉਣੇ ਚੋਣ ਹਜ਼ਾਰ ਵਾਲਾ ਬਾਈ ਆਪਾਂ ਸਾਈ ਨਹੀਂ ਪਾਉਣੀ, ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਪਾਉ ਨਾ ਵੀਰੇ, ਦਸ ਹਜ਼ਾਰ ਰੁਪਏ ਸਾਈ ਪਾਉ।
ਠੀਕ ਹੈ, ਪੰਜ ਹਜ਼ਾਰ ਸਹੀ ਪਾਵੇ, ਦਸ ਹਜ਼ਾਰ ਰੁਪਏ ਸਹੀ ਪਾਵੇ,
ਦੁੱਧ ਬਾਈ ਯਾਰ ਤਿੰਨ ਟਾਈਮ ਚੋਲੇ ਚਾਹੀ ਦਾ ਵੀਹ ਕਿਲੋ ਵੀਰੇ ਖੁੱਲਾ ਤਿਆਰ ਆ
ਅਠਾਰਾਂ ਲੀਟਰ ਦੁੱਧ ਮੈਨੂੰ ਜਮਾ। ਪਰ ਆਪਾਂ ਇਹ ਕਰਕੇ ਕਹਿੰਦੇ ਵੀ ਅਠਾਰਾਂ ਤੋਂ ਘੱਟ ਨਹੀਂ ਦਿੰਦੇ,
ਬਾਈ, ਵੀਹ ਕਿਲੋ ਤਿਆਰ ਹੈਗਾ।
ਜੇ ਵੀਹ ਤੋਂ ਘੱਟ ਗਿਆ
ਅਠਾਰਾਂ ਵਾਲੀ ਗੱਲ ਕਿਹੜੀ ਹੈਗੀ, ਵੀਹ ਘੱਟ ਗਿਆ, ਵੀਹ ਤੋਂ ਉੱਤੇ ਤਿਆਰ ਆ ਖੁੱਲਾ ਬਾਈ ਦਾ ਬਸੱਕ ਹੋ ਜੇ, ਕਹਿਣ ਵਾਲੀ ਗੱਲ ਨਹੀਂ ਹੋਣੀ।
ਠੀਕ ਹੈ, ਵੀਹ ਮੰਨ ਕੇ ਆ ਜੇ ਬੰਦਾ।
ਵੀਹ ਕਿਲੋ ਖੁੱਲਾ ਮੰਨ ਕੇ ਲੈ, ਦਿਨ ਵੀ ਬਈ ਐ ਮੰਨ ਕੇ ਚੱਲ ਨੌ ਦਿਨ ਹੋ ਗਏ ਸੂਈ ਨੂੰ।
ਬੱਚੀ ਪਿੱਛੇ ਬਹੁਤ ਪਿਆਰੀ ਹੈ ਨਾ, ਐਂਡ ਤੇ ਪਤਾ ਦਿਖਾ ਦਾਂ।
ਬੱਸੀ ਵੀਰੇ ਪਿਆਰੀ ਆ ਬਹੁਤ। ਜੇ ਵੀਰ ਨੇ ਕੱਲੀ ਗਾਂ ਲੈ ਕੇ ਉਹਨੇ ਕੱਲੀ ਗਾਂ ਲੈ ਨਹੀਂ, ਬੱਸੀ ਆਪਾਂ ਰੱਖ ਲਾਂਗੇ, ਠੀਕ ਹੈ ਨਾ ਗੱਲ। ਪੰਜ ਸੱਤ ਪੰਜ ਸੱਤ ਦਸ ਗਈ, ਦਸ ਹਜ਼ਾਰ ਤੱਕ ਆਫਰ ਆਪਣੀ ਬੱਸੀ ਦਾ, ਦਸ ਹਜ਼ਾਰ ਤੱਕ ਆਫਰ ਆ ਗਈ।
ਠੀਕ ਹੈ, ਬੱਚੀ ਆਪਾਂ ਰੱਖ ਲਾਂਗੇ। ਬਾਕੀ ਬੱਚੀ ਬਹੁਤ ਪਿਆਰੀ ਹੈ ਵਿੱਚ ਨਾ, ਤੇ ਚੋਣ ਬਹੁਤ ਚੰਗਾ ਲੱਗਿਆ ਵਾ ਹਨਾ। ਸੁਆਹ ਹੁੰਦਾ ਜਿਹੜਾ ਕਹਿੰਦਾ ਚੀਚੀ ਵਰਗਾ ਚੋਣ ਆ ਜਮਾ, ਚੀਚੀ ਭਾਵੇਂ ਨਾਲ ਮਿਲਾ ਕੇ ਦਿਖਾ ਦਈਏ ਆਪਾਂ, ਧਾਰ ਪੈਂਦੀ ਦਸ ਦੀ ਆ ਬਾਲਟੀ ਦੇ ਵਿੱਚ ਜਮਾ, ਤੇ ਪੂਰੀ ਸਾਫ ਸੁਥਰੀ। ਤੇ ਚਵਾਈ ਵੀਰੇ ਫਿਰ ਆਉਂਦਾ ਸਵਾਦ ਚੋਣ ਦਾ ਜਮਾ,
ਚਵਾਈ ਤਾਂ ਬਾਈ ਜਿਹੜਾ ਬੈਠੂ ਉਹੀ ਦੱਸੂਗਾ।
ਜਾਇਜ਼ ਗੱਲ ਆ ਜਮਾ। ਬਾਕੀ ਥਾਣੀ ਦਾ ਇਸ ਦੂਰੋਂ ਬੈਠੇ ਨੂੰ। ਸੋ ਚੋਣ ਦੇਖੋ ਕਿਆ ਬਾਤਾਂ ਜਮਾ।
ਇਹ ਮਿੰਟ ਦੋ ਜੀ ਬਾਲਟੀ ਡੱਕ ਦੂ।
ਦੂਜੀ ਬਾਲਟੀ ਹੈਗੀ ਕੋਈ?
ਇੱਕ ਬਾਲਟੀ ਹੋਰ ਲੈ।
ਸੋ ਚੋਣ ਦੇਖੋ ਕਿਆ ਬਾਤਾਂ, ਪੂਰਾ ਮੋਟਾ ਸਾਫ ਸੁਥਰਾ ਚੋਣ ਆ। ਤੇ ਦਿਨ ਹੋ ਗਿਆ ਅੱਜ ਮੈਂ ਕਹਿੰਦਾ ਸੇਵਾ ਹੱਤਮਾ ਹਨਾ।
ਸੱਤਵਾਂ ਦਿਨ ਆ ਬਾਈ ਸੂਈ ਨੂੰ ਅੱਜ।
ਠੀਕ ਹੈ, ਬੱਚੀ ਪਤਾ ਕੁਛ ਕਿਹੜੇ ਸੀਮਨ ਦੀ ਆ?
ਇੱਕੀ ਜ਼ੀਰੋ ਪੈਂਤੀ ਆ ਬਈ, ਜਦ ਬੰਦਾ ਉਹ ਕਰਾ ਡੀਐਨਏ ਕਰਾ ਲੇ, ਗੱਲ ਕਹਿਣ ਦੀ ਨਹੀਂ ਕਰਾ ਲਗਾ ਕਹਿਦੀ, ਕਹਿਣ ਵਾਲੀ ਗੱਲ ਨਹੀਂ, ਖੁਦ ਇਹ ਆਪ ਬਾਉਣ ਦੀ ਹੈਗੀ।
ਠੀਕ ਹੈ, ਠੀਕ ਆ, ਹਾਂ ਹਾਂ ਹਾਂ,
ਦੇਖਣ ਨੂੰ ਕ੍ਰਾਸਪਣ ਲੱਗਦਾ ਹੋਊਗਾ, ਪਰ ਚਾਹੇ ਇਹਦਾ ਵੀ ਡੀਐਨਏ ਕਰਾ ਲੇ ਬੰਦਾ, ਇਹ ਖੁਦ ਬਾਉਣ ਦੀ ਆ ਬਾਈ। ਅੱਗੇ ਮਗਰ ਇੱਕੀ ਜ਼ੀਰੋ ਪੈਂਤੀ ਦੀ ਆਈ,
ਇੱਕੀ ਜ਼ੀਰੋ ਪੈਂਤੀ ਜਰਸੀ ਬੱਚੀ।
ਜਿੱਥੋਂ ਆਪਾਂ ਲਈ ਸੀਗੀ ਸਾਰਾ ਐਡਰੈਸ ਦੇ ਦਾਂਗੇ, ਠੀਕ ਹੈ ਨਾ ਗੱਲ।
ਠੀਕ ਹੈ,
ਕੱਲਾ ਐਂ ਕਹਿਣ ਦੀ ਨਹੀਂ, ਉਹ ਵੀ ਬੰਦਾ ਤੁਹਾਨੂੰ ਦੱਸੂ ਵੀ ਹਾਂ ਬਾਈ ਜਦੋਂ ਲਈ ਆਪਾਂ ਨੇ, ਉਹ ਵੀ ਬੰਦਾ ਬਹੁਤ ਖੜਿਆ ਰਹੀ ਸੀ ਬੰਦਾ।
ਅੱਛਾ ਉੱਥੋਂ ਉਹਨੇ ਬੰਦੇ ਨੇ ਪੂਰੀ ਸ਼ੋਰ ਕਰੇ ਵੀ ਆਪਣਾ ਖੁਦ ਸੀਮਨ ਰਖਾਇਆ ਵਾ।
ਹਾਂ
ਤੇ ਫਿਰ ਬਾਲਟੀ ਦਾ ਗਾੜੀ ਚ ਡੱਕ ਦਿੰਦੇ ਗੱਲੀ ਹਨਾ,
ਬਾਈ, ਮੈਂ ਕਹਾਂ ਆਪਾਂ ਜਦੋਂ ਗੱਲ ਕਹੀ ਦਿੱਤੀ ਵੀਹ ਕਿਲੋ ਤੋਂ ਉੱਤੇ ਖੁੱਲਾ ਤਿਆਰ ਆ ਬਾਈ ਦੁੱਧ, ਕਹਿਣ ਦੀ ਗੱਲ ਨਹੀਂ ਹੈਗੀ ਜੀ।
ਜਾਇਜ਼ ਗੱਲ। ਸੋ ਵੀਰੋ ਬਹੁਤ ਵੀ ਠੀਕ ਹੈ,
ਇੱਕ ਤਾਂ ਹੁੰਦਾ ਕਹੀ ਤੇ ਵੀ ਦੁੱਧ ਦੇ ਦੂਗੀ, ਠੀਕ ਹੈ ਨਾ ਗੱਲ। ਇਹਦੇ ਵੀਰੇ ਪਲੂਨ ਦਾ ਦੁੱਧ ਐ ਮੰਨ ਕੇ ਚੱਲ ਵੀ ਛੱਬੀ ਕਿਲੋ ਦੁੱਧ ਦਿੱਤਾ ਹੋਵੇ ਇਹਦਾ, ਗੱਲ ਕਰ ਵੀ ਇਹ ਗਰਮੀ ਵਾਲੇ ਮੀਂਹ ਮੂੰਹ ਨਹੀਂ ਪਿਆਗਾ, ਨਹੀਂ ਜੀ ਹੁਣ ਜੇ ਮੈਂ ਮੰਨ ਕੇ ਚੱਲ ਵੀ ਸੱਤ ਦਿਨ ਹਲੇ ਵੀਹ ਉੱਤੇ ਤਿਆਰ ਹੈਗਾ, ਹੁਣ ਉਹਦੇ ਪੱਚੀ ਪਲੱਸ ਕਰ ਗਈ ਹੁੰਦੀ ਜੇ ਮੌਸਮ ਥੋੜਾ ਠੰਡਾ ਹੁੰਦਾ।
ਹੁਣ ਆਪਾਂ ਤਾਂ ਜੋ ਕਹਿੰਦੇ ਵੀ ਬਾਈ ਤੇਈ ਤਾਂ ਹੈਗਾ, ਪਰ ਵੀਹ ਮੰਨ ਕੇ ਲੈਵੇ ਬੰਦਾ ਜੇ।
ਬਈ ਵੀਹ ਕਿਲੋ ਉੱਤੇ ਖੁੱਲਾ ਤਿਆਰ ਹੈਗਾ।
ਬਾਕੀ ਥੋੜਾ ਘਣਾ ਪਸ਼ੂ ਕੀ ਹੱਥ ਖੋਲਦਾ ਕਰ ਜੇ ਹਨਾ, ਅੱਗਾ ਪਿੱਛੇ ਹੋ ਜੇ, ਕਿਲੋ ਖੰਡ ਘੱਟ ਜੇ।
ਹੂੰ ਬਾਕੀ ਬਈ ਗਰਮੀ ਬਾਲੀ ਹੈਗੀ, ਖਾਦਾ ਨਹੀਂ ਜਾਂਦਾ ਉਹਨਾਂ ਸਮਾਨ।
ਸੋ ਜੈ ਗੱਲ ਆ, ਜਮਾ ਆਪ ਹੀ ਰੋਟੀਆਂ ਦੋ ਖਾਂਦੇ ਆਪਾਂ, ਜਮਾ ਲੱਸੀ ਦੇ ਹੋਏ ਵੇ ਆ।
ਠੀਕ ਹੈ ਨਾ ਗੱਲ ਬਾਈ? ਲੱਸੀ ਤਾਂ ਹੋਏ ਵੇ ਆ ਬਈ ਕੱਲੀ ਦੀ
ਜੈ ਗੱਲ ਆ ਜਮਾ, ਇਹ ਤਾਂ ਫਿਰ ਵੀ ਜਾਨਵਰ, ਇਹ ਵੀ ਸਾਹ ਵਾਲੀ ਚੀਜ਼ ਆ ਤੇ ਆਪਾਂ ਵੀ ਸਾਹ ਵਾਲੀ ਚੀਜ਼ ਆ।
ਕੱਲੀ ਗਾੜੀ ਗਾੜੀ ਚੋਂ ਆ ਬਾਈ।
ਆਪਦੇ ਤੇ ਨਿਰਭਰ ਕਰਕੇ ਦੇਖੀਏ, ਬੱਸ ਤੇ ਸਫ਼ਰ ਕਰ ਲਈਏ ਘੰਟਾ, ਮਰਨ ਵਾਲੇ ਹੋ ਜਾਂਦੇ ਜਮਾ।
ਹੋ ਜਾਂਦੇ ਬਾਈ, ਹੋ ਜਾਂਦੇ ਹੈਗੇ।
ਪਹਿਲੀ ਗੱਲ ਤਾਂ ਐ ਮੰਨ ਕੇ ਗਿਆਰਾਂ ਵਜੇ ਤੋਂ ਬਾਅਦ ਜੀ ਆਪਦਾ ਵੀ ਨਹੀਂ ਕਰਦਾ ਜਾਣ ਨੂੰ ਬਾਹਰ, ਵੀ ਚੁੱਪ ਕਰਕੇ ਛੱਡ ਕੇ ਜੀ ਪਏ ਆ।
ਨਹੀਂ ਕਰਦਾ ਬਈ ਜੀ ਨੂੰ। ਸਵੇਰ ਵਿਚਾਰੇ ਕਦੇ ਪੱਖੇ ਥੱਲੇ ਹੁੰਦੀਆਂ, ਆਪਾਂ ਕੂਲਰ ਲਾਣੇ ਬੜਾ ਜੋ ਮਾਰੇ ਇਹਨਾਂ ਥੱਲੇ, ਤੇ ਬਾਈ ਲੀਟਰ ਦੁੱਧ ਟੱਬ ਉਹ ਚੋਂ ਛੱਪੜ ਚੋਂ ਨਹੀਂ ਭਰ ਕੇ ਲਿਆਉਣਾ ਜਮਾ।
ਬਾਈ ਹਾਂ, ਇਹਦਾ ਗੱਲ ਹੈਗੀ।
ਬਾਈ ਗੱਲ ਕਹਿਣ ਦੀ ਨਹੀਂ ਆ, ਅੱਜ ਦੀ ਘੜੀ ਕੋਈ ਬਾਈ ਕਿਲੋ ਪਹਿਲੇ ਗੱਲ ਲਗਾ ਬਾਈ ਦੇ ਦੂਗੀ, ਦੇ ਦੂ ਵਾਲੀ ਗੱਲ ਨਹੀਂ, ਤਿਆਰ ਆ ਉਹਦਾ।
ਇੱਕ ਬਾਲਟੀ ਗਾੜੀ 'ਚ ਭਰਤੀ ਇਹਨੇ।
ਗਾੜੀ 'ਚ ਭਰਤੀ ਇੱਕ ਬਾਲਟੀ ਬਾਈ।
ਦੂਜੀ ਵੀ ਨੇੜੇ ਕਰ, ਮੈਂ ਠੀਕ ਆ, ਛੱਡ ਦੇ,
ਸੀ। ਓ ਮਾਮਾ।
ਇੱਥੇ ਰੱਖ
ਇੱਥੇ ਮੂਹਰੇ ਰੱਖ ਦੇ, ਬੋਲਣਾ ਬਾ ਠੀਕ ਆ, ਕਰ ਦੇ ਸ਼ੁਰੂ।
ਆ ਲੀਟਰ
ਲੀਟਰ ਵੀ ਲਿਆ ਬਈ।
ਭੱਜ ਕੇ ਜਾ, ਭੱਜ ਕੇ, ਭੱਜ ਕੇ
ਇੱਕ ਬਾਲਟੀ ਹੋਰ ਲਿਆਉਣੀ ਲੀਟਰ ਦੀ।
ਬਾਲਟੀ ਦੇ ਰੱਖੋ, ਗਾਣਾ ਚੋਣ ਲੱਗ ਜੇ ਉਧਰ। ਸੋ ਵੀਰੋ ਲੀਟਰ ਆਪਾਂ ਲਾ ਕੇ ਮਿਣ ਕੇ ਦਿਖਾਵਾਂਗੇ, ਜਮਾ ਤਸੱਲੀ ਕਰਾਵਾਂਗੇ, ਤੇ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰੀ ਜਾਂਦੇ ਆ। ਸੋ ਸਾਢੇ ਸੱਤ ਵੱਜ ਚੁੱਕੇ ਹੈਗੇ, ਸੱਤ ਵਜੇ ਸਾਢੇ ਸੱਤ ਹੋਣ ਦੇ ਵਿੱਚ ਹਲੇ ਪੰਦਰਾਂ ਮਿੰਟ ਬਾਕੀ ਪਏ ਹੈਗੇ, ਸੱਤ ਵੱਜ ਕੇ ਅਠਾਰਾਂ ਸਤਾਰਾਂ ਮਿੰਟ ਹੋ ਗਏ। ਸੋ ਲੇਵਾ ਦੇਖੋ ਜਮਾ ਫਿਰ ਨਿੰਬੂ ਵਾਂਗੂ ਝਾੜਦੀ ਤੁਰੀ ਜਾਂਦੀ ਹੈ ਹਨਾ।
ਬਈ, ਨਿੰਬੂ ਬਾਈ ਜਮਾ ਨਿੰਬੂ ਝਾੜਦੇ ਨਿਚੋੜ ਦਿੰਦੀ ਜਮਾ।
ਜਾਇਜ਼ ਗੱਲ ਆ। ਸੋ ਜਿਹੜੇ ਵੀਰ ਕਹਿੰਦੇ ਹੁੰਦੇ ਸੀ ਗਾਂ ਲੈ ਲਈ ਭਾਈ ਸਾਡੇ ਨਾਲ ਐਂ ਹੋ ਗਿਆ, ਇੱਥੇ ਤੋਵੋ ਤਸੱਲੀ ਕਰੋ, ਗੇਟ
ਤਸੱਲੀ ਕਰਕੇ ਲੈ ਵੀਰੇ, ਕੋਈ ਚੱਕਰ ਹੀ ਨਹੀਂ ਆ। ਤਿੰਨ ਟਾਈਮ ਚਾਰ ਟਾਈਮ ਜਾਂ ਚੋ ਕੇ ਲੈ, ਕੋਈ ਚੱਕਰ ਹੀ ਨਹੀਂ ਆਪਾਂ ਨੂੰ
ਗੇਟੋਂ ਬਾਹਰ ਹੋ ਕੇ ਰੁਪਈਏ ਦੀ ਗਾਰੰਟੀ ਨਹੀਂ।
ਬਾਈ। ਜਦੋਂ ਅਗਲੇ ਪੱਠੀ ਨਾ ਪਾਈ ਉਹਦੀ ਆਪਣੀ ਕਾਹਦੀ ਗਰੰਟੀ ਹੈਗੀ।
ਜਾਇਜ਼ ਗੱਲ ਆ ਜਮਾ।
ਇੱਥੇ ਜਾ ਤਿੰਨ ਟਾਈਮ ਝੋਲੇ।
ਸੋ ਜਿਵੇਂ ਕਹਿੰਦਾ ਡੌਂਕੀ ਲਾ ਕੇ ਜ਼ਿਆਦਾ ਅਮਰੀਕਾ ਹਰ ਇੱਕ ਵੜਦਾ, ਪਰ ਉੱਥੇ ਜਾ ਕੇ ਮਗਰ ਕੋਠੀ ਤੇ ਪੰਦਰਾਂ ਕਿੱਲੇ ਰਜਿਸਟਰੀ ਕੋਈ ਵਿਰਲਾ ਹੀ ਕਰਾਉਂਦਾ। ਉਹ ਗੱਲ ਇਹਨਾਂ ਦੀ ਆ ਵੀ ਲੈ ਤਾਂ ਹਰ ਇੱਕ ਹੀ ਜਾਂਦਾ, ਤੇ ਜਿਹੜਾ ਸਾਂਭ ਲੈਂਦਾ ਤਾਂ ਦੁੱਧ ਪਾ ਲੈਂਦਾ ਹਨਾ।
ਬਾਈ ਜਿਹੜਾ ਸਾਂਭ ਲੂਗਾ ਉਹੀ ਦੁੱਧ ਪਾਊਗਾ ਬਾਈ। ਯਾਰ ਆਉਂਦਾ ਮੁੰਡਾ ਆਉਂਦਾ ਅੰਦਰ ਨੂੰ।
ਤੂੰ ਆਪ ਜਾ ਯਾਰ। ਸੋ ਲੇਵਾ ਦੇਖੋ ਜਮਾ ਨਿੰਬੂ ਕੋ ਝਾੜਤਾ, ਤੇ ਐਂ ਲੱਗਦਾ ਜਮਾ ਜਿਵੇਂ ਤਿੰਨ ਮਹੀਨੇ ਸੂਣ ਚ ਪਏ ਹੁੰਦੇ, ਲੇਵਾ ਐਂ ਝਾੜਤਾ ਜਮਾ।
ਬਾਈ ਜਾਨਵਰ ਹੀ ਉਹ ਹੈਗਾ, ਠੀਕ ਹੈ, ਜਿਹੜਾ ਲੇਵਾ ਝਾੜੇ ਉਹਦਾ ਕੀ ਫਾਇਦਾ ਐਵੇਂ,
ਤੇ ਬਾਕੀ ਕੋਈ ਪੈਰ ਨਹੀਂ ਚੱਕਿਆ ਹਨਾ।
ਉਹ ਰਾਜੂ ਨੂੰ ਫੜਾ।
ਠੀਕ ਹੈ ਨਾ ਗੱਲ।
ਲੇਵਾ ਚੱਕ ਕੇ ਤਰੀ ਉਠਾਓ ਸਣਾ ਵਿੱਚ। ਸੋ ਵੀਰੋ ਝੱਗ ਵੀ ਮਰ ਗਈ, ਦੋ ਮਿੰਟ ਬਾਲਟੀ ਪਈ ਨੂੰ ਹੋ ਗਏ ਮੂਹਰੇ ਜਮਾ, ਤੈਂ ਫੈਟ ਕੇ ਜਮਾ।
ਦੁੱਧ ਵੀ ਬਾਈ ਬਰਫ਼ ਵਰਗਾ ਚਿੱਟਾ ਹੈਗਾ।
ਤੇ ਫਿਰ ਪੀਣ ਚ ਸਵਾਦ ਲਿਆਉਂਦਾ ਦੁੱਧ ਇਹਦਾ ਕਰੇ।
ਬਾਈ ਮੈਂ ਕਹਿੰਦਾ ਜੇ ਬਿਨ ਖੰਡ ਤੋਂ ਪੀ ਜਾ ਲੈਣਾ ਮਿੱਠਾ ਹੈਗਾ, ਖੰਡ ਪਾਉਣ ਦੀ ਲੋੜ ਨਹੀਂ। ਤੂੰ ਫਿਰ ਦੇ ਲੈਣੀ
ਚੱਲ ਬਸ ਕੋਈ ਬੱਚੀ ਛੱਡ ਦੇ।
ਲਓ ਜੀ, ਉਰੇ ਕਰ ਲਾਂ।
ਆ ਕਰ ਦੋ।
ਹਾਂ, ਖਾਲੀ ਬਾਲਟੀ ਕਰਤੀ ਮੂਧੀ ਨਾਲ। ਹਾਂ ਠੀਕ।
ਇਸ ਤਰ੍ਹਾਂ ਬਾਈ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਚੱਕੋ ਜੀ ਦਸ ਲੀਟਰ।
ਉਹ ਬੱਚੀ ਵੀ ਚੌਂਕੀ ਬਈ।
ਉਹ ਬੱਚੀ ਵੀ ਚੰਗੀ ਬਾਈ।
ਹਾਂ, ਵੀਹ ਲੀਟਰ ਦੁੱਧ ਜਮਾ ਨੈਟ ਹਾਜ਼ਰ।
ਬਾਈ ਵੀਹ ਕਿਲੋ ਤੋਂ ਖੁੱਲਾ ਤਿਆਰ ਉੱਤੇ ਦੁੱਧ
ਸਵੇਰੇ ਕੈ ਵਜੇ ਚਵਾਈ ਕਰੀ ਸੀ ਆਪਾਂ, ਹੁਣ ਤਾਂ ਆਪਣੇ ਸਾਢੇ ਸੱਤ ਹੋ ਗਏ, ਵੀਹ ਮਿੰਟ ਘੱਟ ਰਹੇ।
ਬਾਈ। ਤੜਕੇ ਮੰਨ ਕੇ ਪੰਦਰਾਂ ਵੀਹ ਮਿੰਟ ਦੀ ਬੱਟ ਤੜਕੇ ਸੱਤ ਵਜੇ ਹੋਈ।
ਠੀਕ ਹੈ ਭਾਈ, ਵੀਹ ਲੀਟਰ ਦੁੱਧ ਜਮਾ ਨੈਟ ਹੈਗਾ ਥੱਲੇ।
ਹਾਂ, ਵੀਹ ਕਿਲੋ ਬਈ ਖੁੱਲਾ ਤਿਆਰ ਹੈਗਾ
ਠੀਕ ਹੈ ਵੀ ਲੀਟਰ ਖੰਡ ਦੁੱਧ ਰੋਜ਼ ਦਾ ਕਹਿਣੇ ਕੀ ਹੈ।
ਬਾਈ। ਬਾਕੀ ਐ ਆਪਾਂ ਬਾਲਟੀ ਦਾ ਅੰਦਾਜ਼ਾ ਹੁੰਦਾ, ਆਪਾਂ ਅੱਜ ਮੈਨੇ ਅੱਜ ਪਹਿਲੀ ਵਾਰ ਆਪਣਾ ਅੰਦਾਜ਼ਾ, ਕਿਉਂਕਿ ਗਿਆਰਾਂ ਕਿਲੋ ਦੀ ਬਾਲਟੀ ਆਪਾਂ ਫੁੱਲ ਭਰ ਲਿਆ, ਕੋਈ ਬੱਚੇ ਜਗਾਨੇ ਹੈਗੀ।
ਠੀਕ ਹੈ, ਤੇ ਬਾਕੀ ਹੋਰ ਵੀ ਵਹਿੜਾਂ ਖੜੀਆਂ ਨੇ ਆਪਣੇ ਕੋਲ।
ਹਾਂ ਬਾੜਾ ਬਾਈ ਆਪਣੇ ਕੋਲ ਹੋਰ ਵੀ ਹੈਗੀ ਆ ਨਹੀਂ ਹੈ
ਠੀਕ ਹੈ, ਇਹਦਾ ਹਜ ਭਾਵ ਯਾਰ ਕੀ ਹੋਊਗਾ?
ਭਾ ਬਾਈ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਜਮਾ ਫਿੱਟ ਆਊਗੀ ਬਾਈ।
ਮਤਲਬ ਜਿਹੜਾ ਆ ਗਿਆ ਫਿੱਟ ਆਊ ਉਹਦੇ,
ਪਹਿਲੀ ਗੱਲ ਦੁੱਧ ਨਹੀਂ ਤਿਆਰ ਦਿੰਦਾ ਕੋਈ ਨਾ, ਠੀਕ ਹੈ ਨਾ ਗੱਲ, ਕਹਿਣ ਦੀ ਹੁੰਦੀ ਹੈ।
ਜਾਇਜ਼ ਗੱਲ ਆ। ਤੇ ਅੱਗੇ ਜਿਵੇਂ ਇਹ ਵਹਿੜਾ ਦੇਖੀ ਜਾਂਦੇ ਆਪਾਂ।
ਆ ਬਈ ਯਾਰ ਸਾਰਾ ਦਿਨ ਪੰਦਰਾਂ ਦਿਨ ਬਾਕੀ ਪਏ ਨੇ ਇਹਦੇ ਤੇ ਇਹ ਮੰਨ ਕੇ ਦੁੱਧ ਦੇ ਦੂ ਸਤਾਈ ਅਠਾਈ ਕਿਲੋ।
ਠੀਕ ਹੈ,
ਇਹਦਾ ਦਿੱਤਾ ਹੋਇਆ ਪਲੂਣ ਦਾ ਬਾਈ, ਐ ਮੰਨ ਕੇ ਤੀਹ ਇਕੱਤੀ ਕਿਲੋ, ਇਹ ਵੀ ਦੁੱਧ ਤੀਹ ਕਿਲੋ ਮੰਨ ਕੇ ਲੈ ਲਿਆ ਇੱਕ ਬੰਦਾ।
ਠੀਕ ਹੈ, ਠੀਕ। ਤੀਹ ਕਿਲੋ ਦੂਆ ਸੂਆ, ਦੂਆ ਸੂਆ ਸੁੰਦੀ ਆ, ਦੰਦੋ ਸਿੱਗੀ ਖੂ ਚੋਗੀ।
ਇਹਦੇ ਵੀ ਪਏ ਨੇ ਤੇਰਾਂ ਚੌਦਾਂ ਦਿਨ ਬਾਕੀ ਪਏ ਨੇਗੇ। ਦੂਜਾ ਸੂਆ ਸੂਗੀ ਬਾਈ ਇਹ ਵੀ, ਦੁੱਧ ਛੇ ਦੰਦ ਵੀਰੇ।
ਠੀਕ, ਅੱਗੇ ਆ ਗਈ ਆਪਣੀ।
ਅੱਗੇ ਜਰਸੀ ਹੈਗੀ, ਇਹਦਾ ਦੁੱਧ ਉੱਨੀ ਕਿਲੋ ਦਿੱਤਾ ਹੋਇਆ ਪਲੂਣ ਦਾ, ਇੱਥੇ ਮੰਨ ਕੇ ਵੀਹ ਕਿਲੋ ਦਾ ਪਾਰ ਦੁੱਧ ਦਊ ਖੁੱਲ੍ਹੀ, ਫੈਟ ਵਾਲਾ ਦੁੱਧ ਦਊ ਬਾਈ
ਠੀਕ, ਦੋ ਵੀ ਫੈਟ ਵਾਲਾ ਹਨਾ ਜਮਾ।
ਠੀਕ ਹੈ। ਸੋ ਕੱਦ ਬੈੱਡ ਚੰਗਾ, ਜਿੰਦ ਜਾਨ, ਝੋਲੀ ਝਾਲੀ ਦੇਖੋ।
ਹਾਂ, ਬਹੁਤ ਜਿਵੇਂ ਠੰਡੀ ਠੰਡੀ ਬਹੁਤ ਆਈ ਲੈ।
ਠੀਕ ਹੈ।
ਹਾਂ,
ਤੇ ਅੱਗੇ ਜਿਹੜੀ ਆ ਦੇਖੀ ਜਾਂਦੇ ਆ
ਇਹ ਐ ਮੰਨ ਕੇ ਚੱਲ ਬਈ ਸਤਾਹਠ ਹਜ਼ਾਰ ਦੀ ਬੈਠ ਦੇ ਦਾਂਗੇ ਆ ਜਰਸੀ, ਸਤਾਹਠ ਹਜ਼ਾਰ ਰੁਪਇਆ ਬਈ ਲੈਣ ਦੇ ਨਹੀਂ।
ਸਤਾਹਠ ਹਜ਼ਾਰ ਦੀ। ਸੋ ਸਤਾਹਠ ਹਜ਼ਾਰ ਦੀ ਜਰਸੀ ਬਹੁਤ ਚੰਗੀ ਆ ਤੇ ਸਾਫ ਸੁਥਰੀ ਆ ਪੂਰੀ ਜਮਾ, ਹਨਾ।
ਤੇ ਅੱਗੇ ਆ ਬਈ ਜਿਵੇਂ ਬੈਠ ਚਾਰ ਦੰਦ ਦਾ ਮੂੰਹ ਹੈ ਜੇ।
ਭਲੂਣ ਪਹਿਲਾ ਸੂਆ।
ਹਾਂ ਨਾ ਬਈ, ਐ ਮੰਨ ਕੇ ਦੁੱਧ ਤੀਹ ਕਿਲੋ ਦਾ ਪਾ ਖੋਲੇ ਦਊ ਬੈਠ ਇਹਦੀ,
ਠੀਕ ਆ, ਮੋਟਾ ਮੁੱਠੀ ਵਾਲਾ ਥਣ ਜਮਾ, ਹਨਾ।
ਮੋਟਾ ਮੋਟਾ ਮੁੱਠੀਆ ਥਾਣਾ।
ਅੱਗੇ ਕੱਚੀ ਬਹਿੜ ਆ ਗਈ।
ਇਹਦੇ ਦਿਨ ਪਏ ਨੇ ਬਈ ਪੰਦਰਾਂ ਹੈ ਨਾ, ਇਹਦਾ ਪੈਂਤੀ ਕਿਲੋ ਪਲੂਣ ਦਾ ਦੁੱਧ ਦਿੱਤਾ ਪਿਆ ਗਾ।
ਠੀਕ ਹੈ,
ਐ ਮੰਨ ਕੇ ਇਹਦੀ ਪੈਂਤੀ ਕਿਲੋ ਮੰਨ ਕੇ ਲੈ ਵੀ ਜਿਵੇਂ ਗਰਮੀ ਹੈਗੀ।
ਜਾਇਜ਼ ਗੱਲ ਆ।
ਹਾਂ, ਜਿਵੇਂ ਬਈ ਜੇ ਪੰਦਰਾਂ ਪੰਦਰਾਂ ਦੇ ਕੱਚੀਆਂ ਨੇ ਕੰਮ ਆਪਾਂ ਉਸੇ ਭਾਅ ਦੇ ਦਾਂਗੇ ਗਾਵਾਂ ਦਾ।
ਸੋ ਵੀਹ ਬਾਈ ਕਿਲੋ ਜਰਸੀ ਅੱਠ ਮਹੀਨੇ ਤਿਆਰ ਕਰੀ, ਜਿਵੇਂ ਹੁਣ ਉਹ ਸੱਤ ਅੱਠ ਦਿਨਾਂ ਦੀ ਸੂਈ ਵੀਹ ਕਿਲੋ ਜਰਸੀ ਥੱਲੇ ਤਿਆਰ ਆ, ਇਹਨਾਂ ਨੂੰ ਤੀਹ ਪੈਂਤੀ ਕਿਲੋ ਕੀ ਮਿਹਨਤ ਨਹੀਂ ਰੱਖਦਾ।
ਤਿਆਰ ਆ ਬਈ ਗਾਂ, ਬਈ ਕੋਈ ਮਿਹਣੀ ਨਹੀਂ ਉਹਦਾ, ਅੱਧੀ ਹੈਗਾ ਮੰਨ ਕੇ ਡਾਬਲਾ ਡੂਢੀ ਗਾਂ ਜੀ ਉਹਨਾਂ ਦਾ।
ਸੋ ਅਠਾਨਵੇਂ ਸੱਤ ਸੌ ਅਠੱਤਰ ਅਠਾਹਠ ਦੋ ਉਨਾਨਵੇਂ, ਹਨਾ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂ ਬਈ, ਚਾਰ ਸੌ ਚਾਲੀ
ਜਰਸੀ ਆਓ, ਗੱਡੀ ਚੱਕੋ, ਚੋਵੋ, ਤਸੱਲੀ ਕਰੋ ਤੇ ਲੇਵਾ ਦੇਖੋ, ਨਿੰਬੂ ਵਾਂਗੂ ਝਾੜਤਾ ਜਮਾ।
ਜਮਾ ਬਈ ਨਿੰਬੂ।
ਮਾੜੀ ਜੀ ਬਈ ਆਪਣੇ ਤੋਰ ਦੀ ਹੁਣ ਕਿਰਾ ਖਾਲੀ ਕਰੀ ਇਹਨੂੰ। ਸੋ ਵੀਰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਪਿਓਰ ਜਰਸੀ ਤੇ ਆ ਗਈ ਕਾਫੀ ਕਲਰ ਦੇ ਵਿੱਚ, ਜਿਵੇਂ ਕੋਲਡ ਕਾਫੀ ਪੀਣ ਨੂੰ ਜੀ ਕਰਦਾ ਨਾ, ਚਾਹੇ ਆਪਾਂ ਡੇਢ ਸੌ ਰੁਪਏ ਲਾ ਦਿੰਦੇ ਮੈਕਡੋਨਲਡ 'ਚ ਪੀਂਦੇ ਆ, ਉਹ ਚੀਜ਼ਾਂ ਜਮਾ।
ਕੋਈ ਐ ਨਹੀਂ ਹੈਗਾ ਬਈ ਮੋਟਾ ਜਮਾ, ਜਮਾ ਬਰੀਕ ਹੈ ਜਮਾ,
ਮੱਥੇ ਟੋਆ ਵਗੈਰਾ, ਕੌਲੀ ਚ ਪਾਣੀ ਪੀਣ ਵਾਲੀ ਆ, ਹਨਾ।
ਜਿਵੇਂ ਆ ਪੂਰਾ ਹਲਕਾ ਕਾਲ ਦੇ ਵੀ ਆ, ਉਸ ਤੋਂ ਬਾਅਦ ਬਰੀਡ ਬੱਚੇ ਚਾਹੀਦੀ।
ਜਾਇਜ਼ ਗੱਲ। ਬੱਚਾ ਦੇਖੋ ਬਹੁਤ ਪਿਆਰਾ।
ਬੜੀ ਪਿਆਰੀ ਬੱਚੀ ਆ ਬਈ।
ਠੀਕ ਹੈ।
ਹਾਂ,
ਸੋ ਜਿਹੜੇ ਵੀਰ ਕਹਿੰਦੇ ਬੱਚੀ ਵਾਲੀ ਲੈਣੀ ਆ, ਜਰਸੀ ਪਿਓਰ ਲੈਣੀ ਆ, ਦੁੱਧ ਚੋਗੇ ਲੈਣੀ ਆ, ਇਸ Dhillon Dairy Farm ਤੇ ਦਿਖਾਤੀ ਤੁਹਾਨੂੰ।
ਬਾਲਾ ਤਾਂ ਨਹੀਂ ਕਹਿੰਦੇ ਬਈ, ਐ ਮੰਨ ਕੇ ਚੱਲ ਵੀ ਛੱਬੀ ਸਤਾਈ ਕਿਲੋ ਦੁੱਧ ਇੱਕ ਪਾ ਦੂ ਆਰਾਮ ਨਾਲ ਹੀ, ਪੱਚੀ ਤੋਂ ਬਾਹਰ ਬਾਹਰ ਪਾਊ
ਠੀਕ ਹੈ। ਗਰਮੀ ਮੀਂਹ ਪੈ ਗਿਆ ਤਾਂ ਛੱਬੀ ਨਹੀਂ ਚੌਵੀ ਮੰਨ ਕੇ ਲੈ ਜੇ।
ਵਿੱਚ, ਪੱਚੀ ਕਿਲੋ ਖੁੱਲਾ ਦੁੱਧ ਦਊਗੀ।
ਜਾਇਜ਼ ਗੱਲ ਆ,
ਠੀਕ ਹੈ ਨਾ ਗੱਲ? ਖਾਣ ਪੀਣ ਨੂੰ ਇਹਨੂੰ ਚਾਰੀ ਹੋਊਗੀ, ਜਿਹੜਾ ਮਰਜ਼ੀ ਪਾ ਦੇ ਕੋਈ।
ਜਾਇਜ਼ ਗੱਲ ਆ।
ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ।